ਬਾਬਾ ਜੀ, ਤੁਸੀਂ ਨਾ ਕਰੋ ਤਾਂ ਹੋਰ ਕਰੂ ਕਿਹੜਾ? ਮੇਰੀਆਂ ਸਭੇ ਜ਼ਰੂਰਤਾਂ ਪੂਰੀਆਂ ਨੂੰ। ਲੋਕੀ ਤੱਕਦੇ ਨੇ ਐਬ ਗੁਨਾਹ ਮੇਰੇ, ਮੈਂ ਤਾਂ ਤੱਕਦਾ ਰਹਿਮਤਾਂ ਤੇਰੀਆਂ ਨੂੰ, ਮੈਂ ਤਾਂ ਤੱਕਦਾ ਰਹਿਮਤਾਂ ਤੇਰੀਆਂ ਨੂੰ। ਬਹੁਤ ਹੀ ਭਾਗਾਂ ਵਾਲਾ ਦਿਨ ਸ਼ੁੱਕਰਵਾਰ ਸੱਤ ਨਵੰਬਰ ਦੋ ਹਜ਼ਾਰ ਪੱਚੀ, ਸਵੇਰ ਦੇ ਬਾਬਾ ਸੁਖਾਨੰਦ ਜੀ, ਬਾਬਾ ਮੱਟ ਜੀ ਦੀ ਸਮਾਧੀ ਸਥਲ ਦੇ ਦਰਸ਼ਨ। ਇਹ ਉਹ ਸੱਚਾ ਸੁੱਚਾ ਦਰਬਾਰ ਹੈ ਜਿੱਥੇ ਹਰ ਇੱਕ ਦੀ ਮਨੋਕਾਮਨਾ ਪੂਰਨ ਹੁੰਦੀ ਹੈ। ਸੱਚੇ ਮਨ ਨਾਲ ਆਓ ਤੇ ਬਾਬਾ ਜੀ ਦੇ ਦਰਬਾਰ ਤੋਂ ਝੋਲੀਆਂ ਭਰ ਕੇ ਲੈ ਕੇ ਜਾਓ। ਸਾਡਾ ਪੂਰਨ ਵਿਸ਼ਵਾਸ ਹੈ ਕਿ ਇਸ ਦਰਬਾਰ ਤੋਂ ਜੋ ਵੀ ਮੰਗੋਗੇ, ਤੁਹਾਨੂੰ ਬਾਬਾ ਜੀ ਹਰ ਹਾਲ ਦੇ ਵਿੱਚ ਤੁਹਾਡੀ ਹਰ ਅਰਦਾਸ ਮਨੋਕਾਮਨਾ ਪੂਰਨ ਕਰਨਗੇ। ਤੁਹਾਨੂੰ ਦੱਸ ਦਈਏ, ਇਲਾਕੇ ਅੰਦਰ, ਸ਼ਹਿਰ ਅੰਦਰ ਕੋਈ ਵੀ ਨਵਾਂ ਘਰ ਜਾਂ ਕੋਈ ਨਵਾਂ ਵਹੀਕਲ ਲੈ ਕੇ ਆਉਂਦਾ ਹੈ, ਸਭ ਤੋਂ ਪਹਿਲਾਂ ਬਾਬਾ ਮੱਟ ਜੀ ਦੇ ਦਰਬਾਰ ਤੇ ਅਰਦਾਸ ਬੇਨਤੀ ਕਰਕੇ ਉਸ ਤੋਂ ਬਾਅਦ ਅਗਲਾ ਕੰਮ ਸ਼ੁਰੂ ਕਰਦਾ ਹੈ। ਇਸ ਲਈ ਤੁਸੀਂ ਵੀ ਆਓ ਤੇ ਬਾਬਾ ਮੱਟ ਜੀ ਦੇ ਦਰਬਾਰ ਤੇ ਨਤਮਸਤਕ ਹੋ ਕੇ ਚੜ੍ਹਦੀ ਕਲਾ ਤੇ ਤੰਦਰੁਸਤੀ ਲਈ ਅਰਦਾਸ ਕਰੋ। ਅਸੀਂ ਪੂਰੇ ਨਗਰ ਲਈ ਸੁੱਖ ਸ਼ਾਂਤੀ ਲਈ ਸਰਬੱਤ ਦੇ ਭਲੇ ਦੀ ਅਰਦਾਸ ਕਰਦੇ ਹਾਂ।